ਮਿਕਸ ਵੈਜ ਸਾਡੀ ਕੱਲ ਵਾਲੀ ਬਹੁਤ ਹੀ ਜ਼ਿਆਦਾ ਜਿਹੜੀ ਸਵਾਦ ਬਣੀ ਸੀਗੀ। ਆਪਾਂ ਹੁਣ ਲੈ ਕੇ ਆਏ ਆ ਆਲੂ ਬੈਂਗਨ ਸਾਗ ਲੈਣ। ਜਲੰਧਰੋਂ ਚੱਲਦੇ ਆ ਜੀ, ਜਲੰਧਰੋਂ ਪਤਾ ਕਰਕੇ ਆਵਾਂਗੇ ਸਾਗ ਦਾ।
ਇੱਧਰ ਆ ਗਏ ਮਾਸੀ ਰਸੋਈ ਦੇ ਵਿੱਚ ਹੁਣ।
ਇੱਧਰ ਰੱਖ ਦਿੱਤੇ ਆ ਮੈਂ ਚਾਵਲ। ਪੱਲੂ ਕਹਿੰਦੀ ਆ ਕਿ ਆਲੂ ਬੈਂਗਣਾ ਦੀ ਸਬਜ਼ੀ ਨਾਲ ਚਾਵਲ ਖਾਣੇ। ਇੱਧਰ ਆਲੂ ਬੈਂਗਣਾ ਦੀ ਸਬਜ਼ੀ ਬਣੀ, ਇਹਦੇ ਵਿੱਚ ਰੱਖਿਆ ਮੈਂ ਮਾਂਹ ਦੀ ਦਾਲ।
ਥੋੜੇ ਚੌਲ ਘੱਟ ਕਰਨੇ ਆ, ਤੇਰੀ ਮਾਸੀ ਨੇ ਇੱਕ ਪਰੌਂਠੀ ਦੇ ਦਿੱਤੀ ਮੈਨੂੰ। ਲਓ ਜੀ, ਇੱਧਰ ਮਨਪ੍ਰੀਤ ਵੀ ਹੋ ਗਈ ਆ ਤਿਆਰ। ਪਹਿਲਾਂ ਗੁਰਦੁਆਰਾ ਸਾਹਿਬ ਜਾਣਾ ਆਪਾਂ।
ਲਓ ਜੀ, ਇਹਨਾਂ ਦੋਨਾਂ ਨੂੰ ਲਿਆ ਕੇ ਦਿੱਤਾ ਮੈਂ।
ਯਾਰ, ਪਹਿਲਾਂ ਮੈਂ ਨਾ ਰਾਤ ਨੂੰ ਕੁਐਸਚਨਸ ਲਰਨ ਕਰਨੇ ਆ, ਬਹੁਤ ਵੱਡੇ ਆ।
ਮੰਮੀ ਵੀ ਅੱਜ ਠੀਕ ਨਹੀਂ, ਰੋਟੀ ਨਹੀਂ ਦੁਪਹਿਰੇ ਖਾਧੀ। ਮੰਮੀ ਕਹਿੰਦੀ ਮੇਰੇ ਕੁਛ ਸਿਹਤ ਨਹੀਂ ਠੀਕ ਲੱਗਦੀ।
ਤੇ ਮੰਮੀ ਪਾਪਾ ਗਏ ਹੋਏ ਆ ਜਲੰਧਰ। ਇੱਧਰ ਬਣਾ ਲਈਏ ਮੈਗੀ। ਮੰਮੀ ਪਾਪਾ ਆ ਗਏ ਆ। ਇਹ ਮੈਨੂੰ ਆਵਾਜ਼ ਆਈ, ਮੈਂ ਕਿਹਾ ਆ ਗਏ ਲੱਗਦੇ ਆ ਐਕਟਿਵਾ ਦੀ। ਕਿਆ ਕੀ ਹੋਇਆ? ਹਾਂ, ACCIDENT ਹੋ ਗਿਆ।
ਆ
ACCIDENT ਹੋ ਗਿਆ?
ਇਹ ਕਿੱਦਾਂ?
ਓਹੋ। ਸਾਰਾ ਗੁੱਟ ਸੁੱਜਿਆ ਪਿਆ ਮੇਰਾ ਵੀ।
ਓਹੋ। ਪੱਲੂ, ਪਾਣੀ ਪਿਲਾ।
ਅਸੀਂ ਜਦੋਂ ਜਾਣ ਲੱਗੇ ਉਹਦੇ ਨਾਲ ਮੋੜ ਮੁੜਨਾ ਸੀਗਾ। ਤੇ ਹੁਣ ਆਪਾਂ ਪੱਟੀਆਂ ਪੁੱਟੀਆਂ ਕਰਕੇ ਬਹਿ ਗਏ ਆ ਜੀ। ਦੇਖੋ, ਗਏ ਸੀ ਸਾਗ ਲੈਣ, ਸੱਟਾਂ ਲਵਾ ਕੇ ਆ ਗਏ ਆ। ਹੁਣ ਯਾਰ ਦੇਖੋ, ਸਾਈਕਲ ਵਾਲਾ ਬੰਦਾ ਹਨੇਰੇ ਦੇ ਵਿੱਚ ਅਚਾਨਕ ਹੀ ਮੋਹਰੇ ਆ ਜਾਊਗਾ, ਰੋਂਗ ਸਾਈਡ ਤੋਂ ਮੁੜਨ ਲੱਗਾ।
ਸਿੱਟ ਕੇ ਪੁੱਛਦਾ ਏ ਸੱਟਾਂ ਕਿੱਥੇ ਕਿੱਥੇ ਲੱਗੀਆਂ ਨੇ।
ACCIDENT ਕਾਹਦਾ ਹੋਇਆ? ਮਜ਼ਾਕ ਹੀ ਬਣਾ ਲਿਆ ਸੀ ਹੈ। ਪਏ ਹੁੰਦੇ ਨਾ ਹਸਪੀਟਲ ਤੇ, ਤੁਹਾਡੀਆਂ ਮਰਨੀਆਂ ਧਰਨੀਆਂ ਹੋਈਆਂ ਹੋਣੀਆਂ ਹੁਣ ਤੱਕ। ਸ਼ੁਕਰ ਕਰਦੇ ਆ ਪ੍ਰਮਾਤਮਾ ਦਾ ਕਿ ਬਚਾਅ ਹੋ ਗਿਆ ਸਾਡਾ। ਚਲੋ ਕਰੋ ਜੀ ਬਲੌਗ the and, ਮਿਲਦੇ ਆ ਜੀ ਕੱਲ ਇੱਕ ਨਵੇਂ ਬਲੌਗ 'ਚ। ਪੱਟੀ ਵਾਲਾ ਹੱਥ ਅੱਜ। ਹਾਂਜੀ, ਲਓ ਜੀ, ਟਾਈਮ 10:45 ਤੇ ਆਪਾਂ ਆ ਗਏ ਆ ਜੀ ਫੇਰ ਇੱਕ ਵਧੀਆ ਜਿਹਾ ਨਾਸ਼ਤੇ ਦੇ ਨਾਲ ਲੈ ਕੇ ਬਲੌਗ ਤੁਹਾਡੇ ਵਾਸਤੇ। ਮਿਕਸ ਵੈਜ ਸਾਡੀ ਕੱਲ ਵਾਲੀ ਬਹੁਤ ਹੀ ਜ਼ਿਆਦਾ ਜਿਹੜੀ ਸਵਾਦ ਬਣੀ ਸੀਗੀ। ਤੇ ਹਾਂਜੀ, ਕਰੋ ਜੀ ਬਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਮੇਰਾ ਬਲੌਗ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ, ਅਸੀਂ ਵੀ ਠੀਕ ਠਾਕ ਆ। ਪਰਮਾਤਮਾ ਚੜ੍ਹਦੀ ਕਲਾ ਚ ਰੱਖੇ। ਕਰਦੇ ਹਾਂ, ਅੱਜ ਛੁੱਟੀ ਆ, ਅੱਜ ਸ਼ੁਰੂਆਤ ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਤੋਂ ਆਜੋ ਕਰ ਲਓ।
ਹਾਂ, ਤੇ ਨਾਸ਼ਤੇ ਤੋਂ ਤੇ ਮਿਕਸ ਵੈਜ ਜਿਹੜੀ ਬਹੁਤ ਸਵਾਦ ਬਣੀ ਸੀ। ਕੱਲ ਅਸੀਂ ਬਲੌਗ ਦਾ ਕਰਤਾ ਸੀ ਜਲਦੀ ਐਂਡ ਤੇ ਅਸੀਂ ਰਾਤੀ ਖਾਧੀਆਂ ਇਹਦੇ ਨਾਲ ਪੂਰੀਆਂ ਜਿਹੜੀਆਂ ਬਹੁਤ ਸਵਾਦ ਲੱਗੀਆਂ। ਤੇ ਹੁਣ ਲੱਗੀਆਂ ਜੀ ਮਿਕਸ ਵੈਜ ਨਾਲ ਪਰੌਂਠੀਆਂ। ਤੇ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਤੁਹਾਨੂੰ ਨਾਸ਼ਤਾ ਕਰਕੇ ਮਾਰਨਿੰਗ ਦਾ। ਟਾਈਮ 12 ਵੱਜ ਚੱਲੇ ਆ ਜੀ ਤੇ ਆਪਾਂ ਹੁਣ ਲੈ ਕੇ ਆਏ ਆ ਆਲੂ ਬੈਂਗਨ। ਲਓ ਜੀ, ਆਲੂ ਬੈਂਗਨ। ਤੇ ਮਾਤਾ ਅਸੀਂ ਚੱਲੇ ਸ਼ਾਮੀ ਜਲੰਧਰ ਸਾਗ ਲੈਣ।
ਬੈਂਗਣ ਤਾਂ ਬਹੁਤ ਸਾਗ ਲੈ
ਜਲੰਧਰੋਂ ਚੱਲਦੇ ਆ ਜੀ, ਜਲੰਧਰੋਂ ਪਤਾ ਕਰਕੇ ਆਵਾਂਗੇ ਸਾਗ ਦਾ, ਹਨਾ, ਵੀ ਮਿਲਦਾ ਕਿ ਨਹੀਂ ਮਿਲਦਾ।
ਮੇਰੀ ਗੱਲ ਸੁਣ, ਨਾ ਮਿਲੂਗਾ ਸਾਗ ਨਾ ਅਸੀਂ ਘੁੰਮ ਕੇ ਵੀ ਨਾ ਆਵਾਂਗੇ, ਹਨਾ ਬਈ।
ਘੁੰਮ ਕੇ ਆ ਜਾਵਾਂਗੇ। ਆਹੋ ਆਪਾਂ ਠੀਕ। ਤੂੰ 6:30 ਤੱਕ ਤਿਆਰ ਰਹੀਂ, ਮੈਂ 6:30 ਦੁਕਾਨ ਵਧਾ ਕੇ ਆ ਜਾਊਂਗਾ, ਫਿਰ ਆਪਾਂ ਚੱਲਾਂਗੇ।
ਹਾਂ ਚੱਲ ਆਪਾਂ ਘੁੰਮ ਕੇ ਆਵਾਂਗੇ।
ਠੀਕ ਆ।
ਹਨਾ ਬਈ।
ਤੇ ਹੁਣ ਬਣੂਗੀ ਪੱਲੂ ਦੀ ਫਰਮਾਇਸ਼ ਦੇ ਉੱਤੇ ਆਲੂ ਬੈਂਗਨ। ਚਲੋ ਬਣਾਓ ਆਲੂ ਬੈਂਗਨ ਦੇ ਨਾਲ ਦਾਲ ਦੂਲ ਬਣਾ ਲਿਓ ਮਾੜੀ ਮੋਟੀ ਕੋਈ।
ਦਾਲ ਬਣਾਉਂਗੀ ਨਾਲ।
ਹਾਂ, ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮੈਂ ਚੱਲਣਾ ਦੁਕਾਨ ਤੇ। ਤੇ
ਇੱਧਰ ਟਾਈਮ 1 ਵੱਜ ਗਿਆ ਤੇ ਇੱਧਰ ਆ ਗਏ ਮਾਸੀ ਰਸੋਈ ਦੇ ਵਿੱਚ ਹੁਣ। ਹਾਂਜੀ,
ਹੋਰ ਆਲੂ ਬੈਂਗਣ ਲੱਗੇ ਆ ਬਣਾਉਣ।
ਠੀਕ ਹੈ। ਇੱਧਰ ਰੱਖਿਆ ਹੋਇਆ ਤੁੜਕਾ ਤੇ
ਹੋਰ ਪਹਿਲਾਂ ਆਲੂ ਬੈਂਗਣ ਬਣਾਉਂਦੇ ਆ, ਫਿਰ ਉਸ ਤੋਂ ਬਾਅਦ ਬਣਾਵਾਂਗੇ ਉਹ ਦਾਲ।
ਠੀਕ ਹੈ, ਦਾਲ।
ਇਹ ਮਾਂਹ ਛੋਲਿਆਂ ਦੀ?
ਹਾਂ।
ਓਕੇ।
ਦੇਖਦੇ ਇਕੱਲੇ ਮਾਂਹ ਬਣਾਉਂਦੇ ਆ ਕਿ ਮਾਂਹ ਛੋਲਿਆਂ ਦੀ ਬਣਾਉਂਦੇ ਆ।
ਠੀਕ ਹੈ, ਠੀਕ ਹੈ, ਹੈਗੀ ਆ ਦਾਲ ਤਾਂ?
ਹੈਗੀ ਆ ਦਾਲ ਤਾਂ।
ਠੀਕ ਹੈ।
ਨਹੀਂ, ਮਾਂਹ ਦੀ ਦਾਲ।
ਓਕੇ ਓਕੇ, ਇੱਧਰ ਬੈਂਗਣ ਵੀ ਕੱਟ ਕੇ ਰੱਖੇ ਹੋਏ ਆ।
ਬੈਂਗਣ ਆਲੂ ਕੱਟ ਲਏ ਆ।
ਤੇ ਬੈਂਗਣ ਆਲੂ, ਤੇ ਇੱਧਰ ਮਾਸੀ ਕਰਦੇ ਪਏ ਤੜਕਾ ਗ੍ਰਾਈਂਡ ਨਾਲ ਨਾਲ। ਆ ਪਿਆਜ਼ ਦਾ ਆਹ
ਥੋੜਾ ਜਿਹਾ ਇਹ ਥੋੜਾ ਜਿਹਾ ਪਾ ਲਿਆ ਤੇ ਥੋੜਾ ਜਿਹਾ ਥੋੜਾ ਹੋਰ ਕੱਟ ਲੈਣੇ ਦਾਲ ਨੂੰ। ਦਾਲ ਨੂੰ ਏਦਾਂ ਤੜਕਾ ਲਾ ਕੇ ਸਿੱਟ ਦੇਣੀ ਆ ਬਸ, ਵਿੱਚ ਦਾਲ ਰਿੱਝੀ ਜਾਊਗੀ ਹੌਲੀ ਹੌਲੀ।
ਠੀਕ ਹੈ।
ਹੋਰ।
ਚਲੋ ਲਾ ਲਈਏ ਤੜਕਾ, ਫਿਰ ਤੁਹਾਨੂੰ ਦਿਖਾਉਣੇ ਆ ਨਾ।
ਲਓ ਜੀ, 2 ਵੱਜ ਗਏ ਆ ਇੱਧਰ, ਤੇ ਇੱਧਰ ਹੁਣ ਰੱਖੀ ਹੋਈ ਆ ਮੰਮੀ ਨੇ ਚਾਹ ਤੇ ਪੀਵਾਂਗੇ ਚਾਹ, ਅਦਰਕ ਪਾਇਆ ਆ। ਇੱਧਰ ਰੱਖ ਦਿੱਤੇ ਆ ਮੈਂ ਚਾਵਲ। ਪੱਲੂ ਕਹਿੰਦੀ ਆ ਕਿ ਆਲੂ ਬੈਂਗਣਾ ਦੀ ਸਬਜ਼ੀ ਨਾਲ ਚਾਵਲ ਖਾਣੇ। ਇੱਧਰ ਆਲੂ ਬੈਂਗਣਾ ਦੀ ਸਬਜ਼ੀ ਬਣਾਈ, ਇਹਦੇ ਵਿੱਚ ਰੱਖੀ ਆ ਮੈਂ ਮਾਂਹ ਦੀ ਦਾਲ, ਕਿਉਂਕਿ ਇਹ ਕਹਿੰਦੇ ਸੀਗੇ ਕਿ ਨਾਲ ਮਾਂਹ ਦੀ ਦਾਲ ਬਣਾਓ ਥੋੜੀ ਜਿਹੀ। ਇਕੱਲੇ ਮਾਂਹ ਦੀ ਦਾਲ ਬਣਾਈ, ਛੋਲਿਆਂ ਦੀ ਦਾਲ ਨਹੀਂ ਪਾਈ। ਚਾਵਲ ਵੀ ਹੁਣੇ ਰੱਖੇ ਆ, ਥੋੜਾ ਜਿਹਾ ਪਾਇਆ ਸੀ ਵਿੱਚ ਘਿਓ, ਤੇ ਇੱਧਰ ਚਾਹ ਆ। ਤੇ ਸਾਰੀਆਂ ਸਫਾਈਆਂ ਸਫਾਈਆਂ ਸਾਡੀਆਂ ਹੋ ਗਈਆਂ ਆ। ਤੇ ਹਾਂਜੀ ਮੈਡਮ ਜੀ, ਕਿੱਦਾਂ? ਇਹ ਵੇਟ ਕਰਦੀ ਪਈ ਆ ਵੀ ਆਲੂ ਬੈਂਗਣ ਤੇ ਚਾਵਲ ਬਣ ਰੱਖੇ ਹੋਏ ਆ ਤੇ ਮੈਂ ਖਾਵਾਂ। ਤੇ ਲਿਆ ਪੱਲੂ, ਆਪਾਂ ਚੱਦਰਾਂ ਚੁੱਦਰਾਂ ਝਾੜ ਲਈਏ ਯਾਰ।
ਝਾੜਨੇ ਵਾਲੀ ਰੋਟੀ ਰੋਟੀ ਖਾ ਲਵਾਂ ਮੈਂ ਝਾੜ।
ਚੱਲ ਫਟਾਫਟ ਕਰ, ਉੱਠ ਜਾ, ਕਰ ਲਈਏ ਨੀਟ ਐਂਡ ਕਲੀਨ।
ਥੋੜੇ ਚੌਲ ਘੱਟ ਕਰਨੇ ਆ, ਤੇਰੀ ਮਾਸੀ ਨੇ ਇੱਕ ਪਰੌਂਠੀ ਦੇ ਦਿੱਤੀ ਮੈਨੂੰ। ਲਓ ਜੀ, ਆਪਣੀ ਰੋਟੀ ਆ ਗਈ ਹੈ ਜੀ ਦੁਪਹਿਰ ਦੀ, ਚਾਵਲ, ਪਰੌਂਠੀ, ਬੈਂਗਣਾ ਦੀ ਸਬਜ਼ੀ।
ਪਤਾ ਕੀ ਸੀ, ਪੱਲੂ ਲਈ ਬਣਾਈ ਸੀਗੀ ਪਰੌਂਠੀ, ਉਹਨੇ ਖਾਧੀ ਨਹੀਂ ਸਵੇਰੇ, ਉਹਨੇ ਹੋਰ ਬਣਵਾ ਲਈ, ਠੰਡੀ ਹੋ ਗਈ। ਆਹ ਹਰਮਨ ਲਈ ਬਣਾਇਆ ਨਾ ਮੈਂ, ਚਾਵਲ ਲੈਣੇ ਬਸ।
ਨਹੀਂ, ਨਾਲ ਚਾਵਲ ਲੈ ਲਏ ਆ, ਦਾਲ ਵੀ ਆ ਨਾਲ, ਤੇ ਮਾਤਾ ਸਾਡੀ ਨੇ ਰੋਟੀ ਖਾਣੀ ਨਹੀਂ, ਠੀਕ ਨਹੀਂ ਹੈਗੇ ਥੋੜੇ ਅੱਜ। ਤੇ ਤੁਸੀਂ ਨਿਆਣਿਓ?
ਇਹ ਦਾਲ ਲੈ ਲੈਣੀ, ਪੱਲੂ ਨੇ ਖਾ ਲਈ।
ਓਕੇ ਓਕੇ, ਚਲੋ ਠੀਕ ਆ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ। ਜਲੰਧਰ ਜਾਣਾ ਸ਼ਾਮ ਨੂੰ। ਹਾਂ, ਠੀਕ ਆ ਜੀ। ਲਓ ਜੀ, ਆਪਾਂ ਹੋ ਗਏ ਜੀ ਤਿਆਰ ਸ਼ਿਆਰ, ਰੈਡੀ ਸ਼ੈਡੀ, ਤੇ ਟਾਈਮ ਹੋ ਗਿਆ ਜੀ 3:45। ਲਓ ਜੀ, ਇੱਧਰ ਮਨਪ੍ਰੀਤ ਵੀ ਹੋ ਗਈ ਆ ਤਿਆਰ, ਤੇ ਅਸੀਂ ਚੱਲੇ ਆ ਜੀ ਹੁਣ ਪਹਿਲਾਂ ਗੁਰਦੁਆਰਾ ਸਾਹਿਬ ਜਾਣਾ ਆਪਾਂ, ਹਨਾ? ਚਲੋ ਪਹਿਲਾਂ ਆਪਾਂ ਮੱਥਾ ਟੇਕ ਕੇ ਆਣਾ, ਫਿਰ ਆਪਾਂ ਸਮਾਨ ਦੇ ਆਈਏ ਹੈ, ਤੇ ਫਿਰ ਆਪਾਂ ਸ਼ਾਮੀ ਚੱਲਾਂਗੇ ਨਾ?
ਹਾਂ, ਸ਼ਾਮੀ ਚੱਲਾਂਗੇ ਆਪਾਂ ਗੁਰਦੁਆਰਾ ਸਾਹਿਬ ਸ਼ਰਾਧ ਦਾ ਸਮਾਨ।
ਜਲੰਧਰ, ਚਲੋ। ਸਰਾਧ ਦਾ ਸਮਾਨ ਦੇ ਆਈਏ ਤੇ ਚਲੋ ਮਿਲਦੇ ਆ ਜੀ ਤੁਹਾਨੂੰ ਹੁਣ ਬਾਅਦ ਵਿੱਚ, ਵਾਪਸੀ ਆ ਗਏ। ਓਕੇ।
ਹਾਂਜੀ, ਇੱਧਰ ਉਹ ਬਸ ਕਰੋ, ਬਸ ਕਰੋ, ਬਸ ਕਰੋ, ਬਸ ਕਰੋ। ਲਓ ਜੀ, ਇੱਧਰ ਲੱਗੀਆਂ ਹੋਈਆਂ ਸਕੂਲ ਦਾ ਕੰਮ ਕਰਨ ਇਹ।
ਕੰਮ ਨਹੀਂ ਕਰ।
ਦਿਖਾਓ ਮੈਂ ਕੀ ਲਿਆ ਕੇ ਦਿੱਤਾ ਤੁਹਾਨੂੰ ਉੱਥੋਂ। ਲਓ ਜੀ, ਇਹਨਾਂ ਦੋਨਾਂ ਨੂੰ ਲਿਆ ਕੇ ਦਿੱਤਾ ਮੈਂ, ਉਹਨੂੰ ਵੀ।
ਯਾਰ ਪਤਾ ਮੈਂ ਨਾ ਰਾਤ ਨੂੰ ਕੁਐਸਚਨਸ ਲਰਨ ਕਰਨੇ ਆ, ਬਹੁਤ ਵੱਡੇ ਆ, ਉਹ ਮੈਂ ਸ਼ਾਰਟ ਕਰਦੀ ਪਈ ਆ, ਚੈਟ ਜੀਪੀਟੀ ਤੋਂ ਉਹ ਲਿਖਣ ਡਈ ਆ।
ਚਲੋ ਠੀਕ ਆ, ਫਿਰ ਕਰੋ ਤੁਸੀਂ। ਤੇ ਅਸੀਂ ਵੀ ਗੁਰਦੁਆਰਾ ਸਾਹਿਬ ਤੋਂ ਆ ਗਏ ਆ ਤੇ ਹੁਣ ਇੱਧਰ ਕੱਪੜਿਆਂ ਦੀਆਂ ਤਹਿਾਂ ਮਾਰ ਲਈਏ। ਤੇ ਇੱਧਰ ਮੰਮੀ ਬੈਠੇ ਆ ਤੇ ਇੱਧਰ ਵੀ ਖਲਾਰਾ ਖਲੂਰਾ ਚੱਕੀਏ ਤੇ ਬੈੱਡ ਦੀ ਚੱਦਰ ਚੁੱਦਰ ਸਹੀ ਕਰੀਏ। ਨਿਆਣੇ ਜਿੱਥੇ ਬੈਠਦੇ ਉੱਥੇ ਖਲਾਰਾ ਪਾ ਦਿੰਦੇ ਆ। ਮੰਮੀ ਵੀ ਅੱਜ ਠੀਕ ਨਹੀਂ, ਰੋਟੀ ਨਹੀਂ ਦੁਪਹਿਰੇ ਖਾਧੀ। ਮੰਮੀ ਕਹਿੰਦੇ ਮੇਰੇ ਕੋਲ ਸਿਹਤ ਨਹੀਂ ਠੀਕ ਲੱਗਦੀ, ਦਵਾਈ ਤਾਂ ਲਈ ਸੀਗੀ। ਤੇ ਮੈਂ ਕਿਹਾ ਤੁਸੀਂ ਮਾੜਾ ਜਿਹਾ ਸੇਂ ਖਾ ਕੇ ਦੇਖੋ, ਮੂੰਹ ਨੂੰ ਮਾੜਾ ਜਿਹਾ ਸਵਾਦ ਆਵੇ। ਤੇ ਲਾ ਲਈਏ ਕੱਪੜਿਆਂ ਦੀਆਂ ਤਹਿਾਂ। 4:30 ਹੋ ਗਏ ਆ, ਨਹੀਂ 5 ਵੱਜ ਗਏ ਆ ਤੇ 6, 6:30 ਜਾਣਾ ਅਸੀਂ ਜਲੰਧਰ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ, ਮਿਲਦੇ ਆ ਫਿਰ ਤੁਹਾਨੂੰ ਜੀ।
ਟਾਈਮ ਇੱਧਰ 7 ਵੱਜ ਗਿਆ ਤੇ ਇੱਧਰ ਮੰਮੀ ਪਾਪਾ ਗਏ ਹੋਏ ਆ ਬਾਜ਼ਾਰ ਤੇ ਇੱਧਰ ਆਪਾਂ ਖਾਣ ਲੱਗੇ ਆ ਹੁਣ ਮੈਗੀ। ਤੇ ਮੰਮੀ ਪਾਪਾ ਗਏ ਹੋਏ ਆ ਜਲੰਧਰ, ਜਲੰਧਰ ਗਏ ਨਾ ਸਾਗ ਲੈਣ।
ਆਹੋ।
ਤੇ ਇੱਧਰ ਆਪਾਂ ਬਣਾਉਂਦੇ ਪਏ
मैगी बना रही हूँ।
ਭੈਣ, ਉੱਤੇ ਤਾਂ ਰੱਖ ਲੈ ਇੰਡਕਸ਼ਨ ਤੇ।
ਪਾਣੀ ਹੋਣਾ।
ਚਲੋ ਇੱਧਰ ਬਣਾ ਲਈਏ ਮੈਗੀ। 7 ਵੱਜ ਗਏ ਹਨਾ। ਤੇ ਅੰਦਰ ਦਾਦੀ ਸੁਣਦੇ ਪਏ ਆ ਪਾਠ। ਨਹੀਂ ਨਹੀਂ, ਤੇ ਇਹ ਪਾਉਂਦੀ ਹੁੰਦੀ ਥੋੜੇ ਜੀ ਐਕਸਟਰਾ ਮਿਰਚ ਵਿੱਚ। ਚਲੋ।
ਤੇਰਾ ਚ ਪਾਉਣਾ?
ਨਹੀਂ, ਮੈਂ ਨਹੀਂ ਪਾਉਣੀ, ਤੂੰ ਪਾ ਆਪਣੀ ਵਾਲੀ ਚ ਭੈਣ। ਤੇ ਚਲੋ ਜੀ, ਹਰਮਨ ਵੀ ਜਲੰਧਰ ਹੀ ਗਿਆ ਹੋਇਆ ਆ ਤੇ ਮੰਮੀ ਪਾਪਾ ਵੀ ਜਲੰਧਰ ਗਏ ਆ ਸਾਗ ਲੈਣ ਤੇ ਆਂਦੇ ਆ ਫਿਰ ਤੁਹਾਨੂੰ ਦਿਖਾਣੇ ਆ, ਠੀਕ ਆ। ਲਓ ਜੀ, ਇੱਧਰ ਲੱਗਦਾ ਪਿਆ ਆ ਮੰਮੀ ਪਾਪਾ ਆ ਗਏ ਆ। ਓ ਆ ਗਏ, ਇਹ ਮੈਨੂੰ ਆਵਾਜ਼ ਆਈ, ਮੈਂ ਕਿਹਾ ਆ ਗਏ ਲੱਗਦੇ ਆ ਐਕਟਿਵਾ ਦੀ। ਕਿਆ ਕੀ ਹੋਇਆ ਓਏ?
ACCIDENT ਹੋ ਗਿਆ।
ਹਾਂ, ਆ ਗਈ।
ਆਹ ਦਵਾਈਆਂ ਲੈ ਕੇ ਆਏ ਅਸੀਂ ਆਪਣੀਆਂ। ਆਹ ਦਵਾਈ ਲੈ ਕੇ ਆਏ ਆ, ਗੁੱਟ ਮੇਰਾ ਠੁੱਕ ਗਿਆ।
ACCIDENT ਹੋ ਗਿਆ?
ਆਹ ACCIDENT ਹੋ ਗਿਆ, ਪਾੜ ਗਿਆ।
ਹਾਂ।
ਕੀ ਹੋਇਆ?
ACCIDENT.
ਉਹ ਕਿੱਦਾਂ?
ਇਹ ਕਿੱਦਾਂ?
ਆਹ ਸਾਰਾ ਗੁੱਟ ਸੁੱਜਿਆ ਪਿਆ।
ਓਹੋ।
ਲਾਇਓ, ਆ ਕਿੱਦਾਂ ਆ?
ਉਹ ਸਾਈਕਲ ਵਾਲਾ ਮੋਹਰੇ ਆ ਗਿਆ।
ਸਾਈਕਲ ਵਾਲਾ ਕੋਈ ਭਈਆ ਸੀਗਾ ਕੋਈ।
ਸੀਗਾ ਅਸੀਂ
ਭਈਆ ਸੀਗਾ ਕੋਈ, ਹੈਂ?
ਪੱਲੂ, ਪਾਣੀ ਪਿਲਾ।
ਜਾਣ ਲੱਗੇ, ਉਹਨੇ ਨਾ ਮੋੜ ਮੁੜਨਾ ਸੀਗਾ, ਉਹ ਮੁੱਦਾ ਮੋੜ ਮੁੜਿਆ, ਇੱਕੋ ਦਮ ਮੂਹਰੇ ਆ ਗਿਆ।
ਅਸੀਂ ਉਹ ਇੱਧਰ ਡਿੱਗੇ ਸੜਕ ਵੱਲ ਨੂੰ ਏਦਾਂ, ਇਹਨਾਂ ਦੇ ਗੋਡੇ ਤੇ ਲੱਗੀ ਸੱਟ। ਮੇਰੇ ਤਾਂ ਆ ਇੱਥੇ ਇੱਥੇ ਰਗੜ ਹੋਇਆ ਆ ਪਾਸਾ ਤੇ ਕੂਹਣੀ ਰਗੜ ਹੋ ਗਈ ਆ।
ਮੇਰਾ ਗੋਡਾ ਰਗੜਿਆ ਗਿਆ ਸਾਰਾ। ਆਹ ਗੋਡਾ ਰਗੜਿਆ ਗਿਆ। ਆਹ ਵਾਲਾ ਸੁੱਜ ਗਿਆ ਮੇਰਾ। ਆਹ ਮੇਰਾ ਮੁੜਦਾ ਨਹੀਂ, ਹੱਥ ਨਹੀਂ ਮੁੜਦਾ।
ਜਦੋਂ ਮੈਂ ਫੋਨ ਕੀਤਾ ਪਹਿਲਾਂ ਦੀ ਗੱਲ ਆ ਕਿ ਬਾਅਦ ਦੀ?
ਨਹੀਂ, ਉਹ ਹੋ ਗਿਆ ਜੀ, ਸਾਡੇ ਦੱਸਿਆ ਨਹੀਂ, ਉਹ ਬਚਾਅ ਹੋ ਗਿਆ ਉਹਦਾ।
ਲੱਗੀ।
ਉਹ ਪਤਾ ਕੀ ਸੀਗਾ, ਉਹ ਇੱਕਦਮ ਮੁੜ ਗਿਆ। ਹੱਥ ਰਗੜ ਹੋ ਗਿਆ, ਕੋਈ ਚੁੱਭਿਆ ਆ ਵਿੱਚ ਇੱਥੇ ਹੱਥ ਦੇ ਵਿੱਚ ਨਾ, ਕੋਈ ਬਰੀਕ ਜਿਹਾ ਕੋਈ ਚੁੱਭਿਆ ਲੜਕਦਾ ਆ ਇੱਥੇ।
ਆਹ ਦੇਖ ਮੇਰਾ ਵੀ।
ਕੁਝ ਉਹਦੇ ਪਾਪਾ ਦਾ ਵੀ ਰਗੜ ਹੋਇਆ।
ਲਿਆ, ਬਾਅਦ ਚ ਦੇਖਦੀ ਲਾਈਟ ਲਾ ਕੇ।
ਤਾਂ ਬੰਦ ਕਰ ਦੇ ਬਲੌਗ।
ਬਾਅਦ ਚ।
ਜੀ ਲਓ ਜੀ, ਇੱਧਰ ਦੇਖੋ ਜੀ, ਟਾਈਮ ਹੋ ਗਿਆ 8:30 ਤੇ ਹੁਣ ਆਪਾਂ ਪੱਟੀਆਂ ਪੁੱਟੀਆਂ ਕਰਕੇ ਬਹਿ ਗਏ ਆ ਜੀ, ਦੇਖੋ। ਤੇ ਗਏ ਸੀ ਸਾਗ ਲੈਣ, ਸੱਟਾਂ ਲਵਾ ਕੇ ਆ ਗਏ ਆ।
ਬਹੁਤ ਬਹੁਤ ਬਚਾਅ ਹੋਇਆ ਫਿਰ ਵੀ ਆਪਣਾ ਹਜੇ। ਕਿਉਂ ਜੀ?
ਪਰਮਾਤਮਾ ਦਾ, ਇਹ ਤੋਂ ਜ਼ਿਆਦਾ ਕੀ ਜ਼ਿਆਦਾ ਸੱਟ ਲੱਗਣਾ, ਮਾੜੀ ਮੋਟੀ ਜਿਹੜੀਆਂ ਲੱਗੀਆਂ ਹੋ ਗਏ ਪਾਸੇ ਹੋ ਜੂਗੇ ਠੀਕ ਸੁ।
ਹਾਂ, ਚਲੋ ਪਰਮਾਤਮਾ ਦਾ ਸ਼ੁਕਰ ਕਰਦੇ ਆ ਵੀ ਥੋੜੀ ਘੱਟ ਲੱਗੀ ਸੱਟ, ਲੱਗੀ ਜ਼ਰੂਰ ਆ। ਚਲੋ ਹੋ ਸਕਦਾ ਹਾਂ, ਹੁਣ ਯਾਰ ਦੇਖੋ, ਸਾਈਕਲ ਵਾਲਾ ਬੰਦਾ ਹਨੇਰੇ ਦੇ ਵਿੱਚ ਅਚਾਨਕ ਹੀ ਮੋਹਰੇ ਆ ਜਾਊਗਾ, ਰੋਂਗ ਸਾਈਡ ਤੋਂ ਮੁੜਨ ਲੱਗਾ, ਹੁਣ ਬ੍ਰੇਕ ਤਾਂ ਵੱਜਦੇ ਵੱਜਦੇ ਵੱਜਣੀ, ਬ੍ਰੇਕ ਮਾਰੀ, ਉਹ ਬੱਟੀਆਂ ਸੀ, ਸਲਿੱਪ ਕਰ ਗਿਆ, ਸਲਿੱਪ ਕਰਕੇ ਕੰਮ ਖਰਾਬ ਹੋ ਗਿਆ। ਚਲੋ ਨਿਆਣਿਆਂ ਦਾ ਦੇਖੋ ਜੀ ਇੱਧਰ, ਪਹਿਲਾਂ ਦਾ ਹੀ ਦੱਸਿਆ ਨਹੀਂ ਇਹਨਾਂ ਨੂੰ, ਫੋਨ ਆਇਆ ਸੀ ਇਹਨਾਂ ਦਾ, ਮੈਂ ਕਿਹਾ ਜੇ ਦੱਸ ਦਿੱਤਾ ਤੇ ਇਹਨਾਂ ਨੂੰ ਟੈਨਸ਼ਨ ਹੀ ਪਈ ਰਹਿਣੀ, ਇਸ ਕਰਕੇ ਦੱਸਿਆ ਹੀ ਨਹੀਂ ਅਸੀਂ ਵੀ ਸਾਡਾ ਹੋਇਆ, ਤੇ ਘਰ ਜਾ ਕੇ ਪਤਾ ਲੱਗੂਗਾ ਹੁਣ। ਚਲੋ ਆਹ ਬਣੇ ਰਹੀਓ ਸਾਡੇ ਬਲੌਗ ਨਾਲ ਜੀ, ਮਿਲਦੇ ਆ ਜੀ ਹੁਣ ਨਾਸ਼ਤਾ ਕਰਨ ਲੱਗੇ। ਲਓ ਜੀ, ਇੱਧਰ ਆ ਗਈ ਆ ਜੀ ਸਾਡੀ ਰੋਟੀ।
ਮੰਮੀ।
ਕੀ ਹੋਇਆ ਤੇਰੇ ਸ਼ਕਲ ਨੂੰ, ਹੈ? ਲਓ ਜੀ, ਰੋਟੀ ਖਾਓਗੇ ਨਾ, ਪਰ ਆਪਾਂ ਆਇਆ ਖੱਬਾ ਹੱਥ। ਚਲੋ ਲਓ ਜੀ, ਹੁਣ ਖਾਂਦੇ ਆ ਜੀ ਰਾਤ ਦੀ ਰੋਟੀ ਤੇ ਫਿਰ ਮਿਲਦੇ ਆ ਜੀ। ਬਣੇ ਰਹੀਓ ਬਲੌਗ ਨਾਲ, ਕਰਦੇ ਆ ਬਲੌਗ the and ਕਰ ਦੇਣਾ ਛੇਤੀ ਯਾਰ ਆਪਾਂ, ਅੱਜ ਦਰਦ ਹੋ ਰਹੀ ਆ।
ਮੈਂ ਕਿਹਾ ਸਿੱਟ ਕੇ ਪੁੱਛਦਾ ਇਹ ਸੱਟਾਂ ਕਿੱਥੇ ਕਿੱਥੇ ਲੱਗੀਆਂ ਨੇ।
ਮੈਂ ਕਿਹਾ ਨਹੀਂ ਮਾਸੀ, ਉਹ ਵਾਲਾ ਗਾਣਾ
ਸੱਟਾਂ ਆ ਪਾਸਾ ਵੀ ਠੋਕ ਹੋਇਆ ਨਾ, ਹੁਣ ਪਤਾ ਲੱਗਦਾ ਵੀ ਸਾਹ ਲੈਂਦੀ ਆ ਵਿੱਚ ਤੂੰ।
ਤਾਂ ਹੀ ਕਹਿੰਦੀ ਹੁਣ ਮਾਸੀ ਉਹ ਵਾਲਾ ਗਾਣਾ ਗਾਓ, ਚੰਨਾ ਸੱਟਾਂ ਚੰਨਾ ਪੱਟੀ ਵਾਲੀਆਂ ਨਹੀਂ ਲੱਗੀਆਂ।
ਪੱਟੀਆਂ ਵਾਲੀਆਂ ਨਹੀਂ ਲੱਗੀਆਂ, ਸਹੀ ਗੱਲ ਆ, ਗੁੱਜੀਆਂ ਲੱਗੀਆਂ ਆ। ਲਓ ਜੀ, ਰੋਟੀ ਆ ਗਈ ਆ ਜੀ, ਖਾ ਕੇ ਰੋਟੀ ਮਿਲਦੇ ਆ ਜੀ ਹੁਣ। ACCIDENT ਕਾਹਦਾ ਹੋਇਆ? ਮਜ਼ਾਕ ਹੀ ਬਣਾ ਲਿਆ ਸੀ ਹੈ ਇਹ।
ਦੋਨੇ ਹੀ ਓਏ ਸੁਣ।
ਮੈਂ ਕਿਹਾ ACCIDENT ਕਾਹਦਾ ਹੋਇਆ? ਤੁਸੀਂ ਤਾਂ ਮਜ਼ਾਕ ਹੀ ਬਣਾ ਲਿਆ ਸਾਡਾ।
ਮੈਂ ਕਿਹਾ ਮਾਸੜ ਜੀ ਕਹਿੰਦੇ ਅਸੀਂ ਪਹਿਲੀ ਵਾਰੀ ਡਿੱਗੇ ਏਦਾਂ। ਮੈਂ ਕਿਹਾ ਮਾਸੀ ਤੁਸੀਂ ਵੀ ਆਹ ਵਾਲਾ ਗਾਣਾ ਗਾਈਓ, ਤੈਨੂੰ ਬਾਈਕ ਤੋਂ ਇੱਕ ਦਿਨ ਸੁੱਟਿਆ ਸੀ, ਬਾਕਾ ਛੇਤੀ ਕਰਕੇ ਅਸੀਂ।
ਕਹੋ ਸ਼ੁਕਰ ਕਰੋ ਇੰਨਾ ਸਾਡਾ ਬਚਾਅ ਹੋ ਗਿਆ।
ਤੁਸੀਂ ਇੱਕ ਗੱਲ ਦੇਖ ਲਓ, ਜਦੋਂ ਦਾ ਸਾਡਾ ਵਿਆਹ ਹੋਇਆ ਨਾ, ਆ ਪਹਿਲਾ ਚਾਂਸ ਇੰਨਿਆਂ ਸਾਲਾਂ 'ਚ ਹੋਇਆ ਆ ਕਿ ਆਪਾਂ ਡਿੱਗੇ ਆ।
ਮੈਂ ਕਿਹਾ ਸ਼ੁਕਰ ਕਰੋ ਬਚਾਅ ਹੋ ਗਿਆ, ਜੇ ਕਿਤੇ ਪਏ ਹੁੰਦੇ ਨਾ ਹਸਪੀਟਲ ਤੇ ਤੁਹਾਡੀਆਂ ਮਰਨੀਆਂ ਧਰਨੀਆਂ ਹੋਈਆਂ ਹੋਣੀਆਂ ਸੀ ਹੁਣ ਤੱਕ।
ਸਾਰੇ ਟੱਬਰ ਸੁੱਤੇ ਹੋਣੇ ਸੀਗੇ ਇੱਥੇ।
ਸ਼ੁਕਰ ਕਰਦੇ ਆ ਪ੍ਰਮਾਤਮਾ ਦਾ ਕਿ ਬਚਾਅ ਹੋ ਗਿਆ ਸਾਡਾ।
ਸਾਡੀ ਕਿਤੇ ਬਾਂਹ ਬੂਹ ਟੁੱਟ ਜਾਂਦੀ ਨਾ।
ਚਲੋ ਠੀਕ ਹੈ ਜੀ, ਰੋਟੀ ਖਾ ਕੇ ਮਿਲਦੇ ਆ ਜੀ, ਕਰਦੇ ਵਲੌਗ the and ਫਿਰ ਆਪਾਂ। ਹਾਂਜੀ, ਲਓ ਜੀ, ਟਾਈਮ ਹੋ ਗਿਆ 9:30 ਤੇ ਹੁਣ ਲੱਗੇ ਆ ਜੀ ਕਰਨ ਦੀ ਥੋੜੀ ਬਹੁਤੀ ਰੈਸਟ। ਤੇ ਹਾਂਜੀ ਜੀ।
ਚਲੋ ਹਾਂਜੀ।
ਚਲੋ ਕਰੋ ਜੀ ਵਲੌਗ the and.
And ਮਿਲਦੇ ਆ ਕੱਲ ਫਿਰ ਤੁਹਾਨੂੰ ਇੱਕ ਨਵੇਂ ਵਲੌਗ 'ਚ। ਬਣੇ ਰਹੀਓ ਸਾਡੇ ਨਾਲ ਤੇ ਚਲੋ ਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ।
ਚਲੋ ਮਿਲਦੇ ਆ ਜੀ ਕੱਲ ਇੱਕ ਨਵੇਂ ਵਲੌਗ 'ਚ। ਪੱਟੀ ਵਾਲਾ ਹੱਥ ਅੱਜ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.